ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਜਿੰਦਰ ਸਿੰਘ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਪਹੁੰਚਿਆ ਜੀ ਅਸੀਂ ਦੀ ਪੰਜਾਬ ਟਾਊਨ ਕੈਫੇ। ਅੱਜ ਪੀਜ਼ਾ ਖਾਣ ਦਾ ਮੂਡ ਸੀ, ਅਚਾਨਕ ਸਵੇਰੇ ਸਵੇਰੇ ਛਾਪਾ ਮਾਰੇ ਆ। ਆਓ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਨਵਾਂ ਜਿਹੜਾ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ, ਕੀ ਪ੍ਰੋਗਰਾਮ ਚੱਲ ਰਿਹਾ, ਕਿੱਦਾਂ ਦਾ ਖਾਣਾ ਬਣਦਾ। ਆਓ। ਹਾਂਜੀ ਸਰ, ਕੀ ਹਾਲ?
ਵਧੀਆ ਜੀ, ਵਧੀਆ ਠੀਕ ਠਾਕ ਵਧੀਆ।
ਹੋਰ ਕਿੱਦਾਂ ਦਾ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਬਸ ਵਧੀਆ ਜੀ, ਕਿਰਪਾ ਮਹਾਰਾਜ ਦੀ।
ਵਧੀਆ ਚੱਲ ਰਿਹਾ।
ਹਾਂਜੀ।
ਕਦੋਂ ਤੱਕ ਖੋਲ੍ਹਿਆ ਇਹ ਜਿਹੜਾ ਰੈਸਟੋਰੈਂਟ ਖੋਲ੍ਹਿਆ?
ਇਹ ਆਪਾਂ ਨੂੰ ਹੋ ਗਏ ਪੰਦਰਾਂ ਕੁ ਦਿਨ ਹੋ ਗਏ ਓਪਨ ਕੀਤੇ ਨੂੰ।
ਪੰਦਰਾਂ ਦਿਨ ਹੋ ਗਏ। ਕਿੱਦਾਂ ਦਾ ਕੰਮ ਚੱਲ ਰਿਹਾ?
ਕੰਮ ਠੀਕ ਆ, ਬਾਕੀ ਇੱਕ ਸਰਦੀ ਕਰਕੇ ਥੋੜ੍ਹਾ ਜਿਹਾ ਹੈ, ਬਾਕੀ ਉਹਨੇ ਮਹਾਰਾਜ ਦੀ ਕਿਰਪਾ ਸਹੀ ਚੱਲ ਰਿਹਾ, ਵਧੀਆ।
ਕੀ ਕੁਛ ਬਣਾਉਂਦੇ ਹੋ? ਮੈਨਿਊ ਬੜਾ ਵੱਡਾ ਹੈ, ਕੀ ਕੁਛ ਬਣਾਉਂਦੇ ਹੋ?
ਮੈਨਿਊ ਜੀ ਆਪਣੇ ਕੋਲ ਹਰੇਕ ਚੀਜ਼ ਆਈਟਮ ਹੈਗੀ ਹੈ।
ਅੱਜ ਅਸੀਂ ਸਪੈਸ਼ਲ ਸਵੇਰੇ ਸਵੇਰੇ ਪਹੁੰਚੇ ਹਾਂ। ਆਲ ਸੈੱਟ ਹੈ ਪੂਰਾ, ਓਕੇ ਰਿਪੋਰਟ ਹੈ?
ਬਸ ਬਸ ਓਕੇ ਆ ਜੀ, ਬਸ ਹੁਣੇ ਓਪਨ ਕੀਤਾ, ਥੋੜ੍ਹਾ ਟਾਈਮ ਹੀ ਹੋਇਆ ਜੀ।
ਹਾਂਜੀ, ਵੀ ਕਹਿਣ ਤੋਂ ਮਤਲਬ ਇਹ ਹੈ ਵੀ ਬਣ ਜਾਏਗਾ ਜਿਹੜਾ ਅਸੀਂ ਚੀਜ਼ ਮੰਗੀਏ?
ਅਤੇ ਹਜੇ ਸਟਾਫ ਆਇਆ ਨਹੀਂ। ਹਾਂ ਹਾਂ, ਸਭ ਬਣੇਗਾ ਜੀ, ਜੋ ਤੁਸੀਂ ਕਹੋ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਖੜੇ ਹਾਂ ਅਸੀਂ ਦੀ Punjab town cafe, cafe restaurant,
ਜੋ ਮਰਜ਼ੀ ਕਰੋ, ਦੋਨੋਂ ਚੀਜ਼ਾਂ ਹੀ ਆਪਣੇ ਵਾਸਤੇ।
ਹਾਂਜੀ, ਤਾਂ ਅੱਜ ਅਸੀਂ ਪੀਜ਼ਾ ਖਾਣ ਦਾ ਮੂਡ ਹੈ ਤਾਂ ਪੀਜ਼ਾ ਖਾਂਦੇ ਹਾਂ ਜੀ। ਆਪਾਂ ਇਹਨਾਂ ਤੋਂ ਆਰਡਰ ਕਰਦੇ ਹਾਂ ਜੀ। ਹਾਂਜੀ, ਆਹ ਜਿਹੜਾ ਮਿਕਸ ਵੈਜੀਟੇਬਲ ਇਹ ਪਨੀਰ ਪੀਜ਼ਾ ਜਿਹੜਾ ਅਸੀਂ ਸਾਨੂੰ ਬਣਾ ਕੇ ਦਿਓ, ਕਿੰਨੇ ਸਮੇਂ 'ਚ ਬਣਾਓਗੇ?
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਬੈਠੋ। ਇਹ ਵੀਰੇ ਵੱਧ ਤੋਂ ਵੱਧ ਸਹੀ ਪੀਜ਼ਾ ਖਾਣਾ ਤਾਂ ਪੰਦਰਾਂ ਵੀਹ ਮਿੰਟ ਲੱਗਦੇ ਆ ਪੀਜ਼ਾ ਪੱਕਣ 'ਤੇ।
ਜੇ ਬੇਸ ਦੀ ਗੱਲ ਕਰੀਏ ਤਾਂ ਬੇਸ ਕਈ ਬਾਜ਼ਾਰੋਂ ਬਣਾਉਂਦੇ ਹੋ ਤੁਸੀਂ, ਕਿਵੇਂ?
ਬੇਸ ਮੇਰਾ ਆਪ ਦਾ, ਮੇਰੀ ਆਪ ਦੀ ਰੈਸਪੀ।
ਸਾਰਾ ਕੁਝ ਆਪ ਹੀ ਬਣਾਉਂਦੇ ਹੋ। ਜੇ ਗੱਲ ਕਰੀਏ ਕੋਈ ਸਟਾਫ ਨਹੀਂ, ਕੋਈ ਮੈਨੇਜਮੈਂਟ ਨਹੀਂ, ਤਾਂ ਕੌਣ ਬਣਾਉਂਦਾ ਇੱਥੇ, ਸ਼ੈਫ ਕੌਣ?
ਸ਼ੈਫ ਵੀ ਮੈਂ ਆਪ ਹਾਂ ਜੀ, ਅਤੇ ਸਟਾਫ ਦੀ ਗੱਲ ਕਰੀਏ ਤਾਂ ਵੀ ਮੈਂ ਆਪ ਹਾਂ। ਬਾਕੀ ਸਟਾਫ ਰੱਖਿਆ ਹੈ ਆਪਾਂ, ਓਪਨ ਕੀਤਾ ਇੱਕ ਦੋ ਰੱਖੇ ਆਪਾਂ, ਉਹ ਆਰਾਮ ਨਾਲ ਹੀ ਆਉਂਦੇ। ਆਪਾਂ ਉਹਨਾਂ ਨੂੰ ਕਦੇ ਐਂ ਨਹੀਂ ਵੀ ਤੁਸੀਂ ਕੱਲ੍ਹ ਹੀ ਆਓ, ਅਤੇ ਆਪਾਂ ਇੱਥੇ ਹੀ ਰਹੀਦਾ ਰਾਤ ਨੂੰ। ਪਿੰਡ ਆਪਣਾ ਥੋੜ੍ਹਾ ਦੂਰ ਆ ਅਤੇ ਆਪਾਂ ਇੱਥੇ ਹੀ ਰਹਿ ਕੇ ਆਪਦਾ ਆਪ ਮੈਂ ਹੱਥੀਂ ਸਾਰਾ ਕੁਛ ਕਰਦਾ ਵੀ ਮੈਂ ਬੰਦਿਆਂ 'ਤੇ ਡਿਪੈਂਡ ਨਹੀਂ ਕਰਦਾ ਗਾ ਵੀ ਕੀ ਪਤਾ ਮੈਂ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਤਾਂ ਜਿਹੜੀ ਵੀ ਚੀਜ਼ ਆ ਜੋ ਅੰਦਰ ਰੈਸਪੀ ਤਿਆਰ ਕਰਨੀ ਜਾਂ ਕੁਛ ਵੀ ਔਡਰ ਲਾਉਣਾ ਤਾਂ ਉਹ ਮੈਂ ਖੁਦ ਆਪ ਲਾਉਣਾ।
ਜੇ ਗੱਲ ਕਰੀਏ ਇਹ ਇਸ ਜਿਹੜਾ ਰੈਸਟੋਰੈਂਟ ਨੂੰ ਚਲਾਉਣ ਵਾਸਤੇ ਤਜਰਬੇ ਦੀ ਗੱਲ ਕਰੀਏ ਤਾਂ ਤਜਰਬਾ ਕਿੱਥੋਂ ਲਿਆ?
ਤਜਰਬਾ ਜੀ ਮੈਂ ਆਪਣਾ ਸੂਰਤਗੜ੍ਹ ਤੋਂ ਹੈ। ਸੂਰਤਗੜ੍ਹ ਕੋਲ ਰੈਸਟੋਰੈਂਟ ਹੈਗਾ ਦਾ ਡਿਵਾਈਨ ਟਰੇਡ ਕੈਫੇ, ਉੱਥੇ ਮੈਂ ਡੇਢ ਦੋ ਸਾਲ ਲਾਏ ਆ, ਉੱਥੋਂ ਮੈਂ ਇਹ ਤਜਰਬਾ ਸਿੱਖ ਕੇ ਆਇਆ।
ਮੈਨਿਊ ਬੜਾ ਵੱਡਾ ਹੈ, ਕੀ ਇਹਦੇ ਵਿੱਚ ਸਾਰੇ ਜਿਹੜੇ ਚੀਜ਼ਾਂ ਲਿਖੀਆਂ ਨੇ ਮਿਲਦੀਆਂ ਨੇ?
ਹਾਂਜੀ, ਇਹ ਮੈਨਿਊ ਆਪਾਂ ਖੁਦ ਆਪ ਡਿਜ਼ਾਈਨ ਕੀਤਾ। ਇਹ ਸਾਰੀ ਲੋਕੇਸ਼ਨ ਜੋ ਵੀ ਆਪਣੀ ਅੰਦਰ ਇਹ ਮੈਂ ਆਪ ਤਿਆਰ ਕੀਤੀ ਆ। ਆਹ ਟੈਗ ਵਗੈਰਾ ਵੀ ਆਪਾਂ ਆਪ ਤਿਆਰ ਕੀਤਾ।
ਆਪਣੇ ਕੋਲ ਕਮ ਸੇ ਕਮ ਮੇਰੇ ਖਿਆਲ ਨਾਲ ਢਾਈ ਸੌ ਪਲੱਸ ਆਈਟਮ ਹੈਗੀ ਆ।
ਜੀ।
ਤੇ ਇਹ ਵੀ ਆਪਾਂ
ਜਿਵੇਂ ਕੋਈ ਆਰਡਰ ਕਰਨਾ ਚਾਹਵੇ, ਮੰਨ ਲਓ ਘਰ ਬੈਠਿਆਂ ਆਰਡਰ ਕਰਨਾ ਚਾਹਵੇ ਤਾਂ ਚੀਜ਼ ਅਵੇਲੇਬਲ ਕਰਵਾ ਦਿੰਦੇ ਹੋ?
ਹਾਂ, ਆਪਣੀ ਡਿਲੀਵਰੀ ਪੰਦਰਾਂ ਕਿਲੋਮੀਟਰ ਤੱਕ ਰੱਖੀ ਹੈ ਜੀ ਆਪਾਂ।
ਜੀ।
ਕੋਈ ਵੀ ਕੈਫੇ ਪੰਦਰਾਂ ਕਿਲੋਮੀਟਰ ਤੱਕ ਨਹੀਂ ਰੱਖਦਾ, ਪਰ ਆਪਾਂ ਪੰਦਰਾਂ ਕਿਲੋਮੀਟਰ ਤੱਕ ਰੱਖੀ ਆ। ਪਰ ਉਹਦੇ ਵਿੱਚ ਕੁਝ ਕੰਡੀਸ਼ਨਾਂ ਹੁੰਦੀਆਂ ਨੇ, ਜਿਵੇਂ ਵੀ ਆਰਡਰ ਕਮ ਸੇ ਕਮ ਥੋੜ੍ਹਾ ਜ਼ਿਆਦਾ ਹੈ ਵੀ ਹਜ਼ਾਰ ਪੰਦਰਾਂ ਸੌ ਤੱਕ, ਹਜ਼ਾਰ ਦਾ ਹੋਵੇ ਵੀ ਫਿਰ ਜਾਣ ਦਾ ਫਾਇਦਾ, ਨਹੀਂ ਤੇ ਫਿਰ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਪੈਟਰੋਲ ਵਗੈਰਾ ਮਹਿੰਗੇ ਆ। ਫਿਰ ਜੋ ਆਪਾਂ ਬੰਦੇ ਰੱਖਦੇ ਆ ਜਾਂ ਡਿਲੀਵਰੀ ਲਈ ਭੇਜਣਾ ਹੁੰਦਾ, ਉਹਨੂੰ ਹੀ ਫਿਰ ਆਪਾਂ ਖਰਚਾ ਪਾਣੀ ਦੇਣਾ ਹੁੰਦਾ।
ਚੱਲ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਤੁਹਾਡਾ ਪੀਜ਼ਾ ਵੇਖਦੇ ਹਾਂ ਕਿੱਦਾਂ ਤਿਆਰ ਕਰਦੇ ਆ, ਕੀ ਕੀ ਮਟੀਰੀਅਲ।
ਜ਼ਰੂਰ ਜੀ।
ਆਓ ਜੀ।
ਇਹ ਆਪਣਾ ਆਪਦਾ ਬੇਸ ਆ, ਠੀਕ ਆ, ਤੁਸੀਂ ਚੈੱਕ ਕਰੋ, ਪੂਰਾ ਸੌਫਟ ਆ।
ਜੀ ਜੀ
ਕੋਈ ਉਹ ਬਾਜ਼ਾਰੀ ਆਪਾਂ ਬੇਸ ਨਹੀਂ ਵਰਤੀਦਾ, ਨਾ ਹੀ ਆਪਾਂ ਕਦੇ ਬਾਜ਼ਾਰ ਵਾਲੀ ਚੀਜ਼ ਵਰਤੀ ਹੈ ਜੀ।
ਜੀ।
ਇਹ ਆਪਣਾ ਖੁਦ ਦਾ ਬੇਸ ਆ। ਤਾਂ ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਟਮਾਟੋ ਪਿਊਰੀ। ਬਾਕੀ ਸਭ ਦਾ ਆਪਦਾ ਆਪਦਾ ਤਜਰਬਾ ਹੁੰਦਾ, ਕੋਈ ਤਿੱਖਾ ਖਾਂਦਾ, ਕੋਈ ਮਿੱਠਾ ਖਾਂਦਾ, ਤਾਂ ਅਗਲਾ ਜਿਸ ਹਿਸਾਬ ਦੇ ਨਾਲ ਆਪਣੇ ਕੋਲ ਮੰਗਦਾ, ਆਪਾਂ ਉਸ ਹਿਸਾਬ ਦੇ ਨਾਲ ਤਿੱਖਾ ਵੀ ਕਰ ਲਈਦਾ, ਮਿੱਠਾ ਵੀ ਕਰ ਲਈਦਾ, ਉਹ ਫਿਰ ਉਸ ਦੀ ਆਪਦੀ ਚੋਇਸ ਹੁੰਦੀ ਹੈ।
ਇਹ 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 ਕੀ ਆ ਗਿਆ ਜਿਹੜਾ ਉੱਪਰ ਲਾਇਆ ਤੁਸੀਂ?
ਇਹ ਟਮਾਟੋ ਪੂਰੀ ਹੁੰਦੀ ਆ ਜੀ, ਇਹ ਆਪਾਂ ਆਪ ਖੁਦ ਤਿਆਰ ਕਰਦੇ ਹਾਂ।
ਠੀਕ ਹੈ ਜੀ। ਇਹ ਕਈ ਵਾਰੀ ਹੁੰਦਾ ਕਿ ਜਿਹੜੇ ਲੋਕ ਨੇ ਸੋਸਿਸ ਨੇ ਜਾਂ ਕੋਈ ਜਿਹੜਾ ਮਟੀਰੀਅਲ ਹੁੰਦਾ ਹੈ ਵੀ ਇਹ ਯੂਜ਼ ਕਰਦੇ ਨੇ, ਮਤਲਬ ਖਰਾਬ ਜਾਂ ਪੁਰਾਣਾ ਬਹੁਤ ਦਿਨ ਤੋਂ ਬੇਹਾ ਜਿਹਨੂੰ ਕਹਿ ਦਿੰਦੇ ਆਪਾਂ।
ਉਹ ਤੁਹਾਡੇ ਸਾਹਮਣੇ ਪਿਆ, ਆਪਾਂ ਹਰੇਕ ਚੀਜ਼ ਫਰੈਸ਼ ਵਰਤੀ ਦੀ ਆ। ਜੇ ਆਪਾਂ ਸੋਸਾਂ ਦੀ ਗੱਲ ਕਰੀਏ ਤਾਂ ਆਪਣੇ ਕੋਲ ਸਿਰਫ ਇੱਕੋ ਹੀ ਕੁਆਲਿਟੀ ਆਪਾਂ ਵਰਤਦੇ ਹਾਂ, ਉਹ ਹੈਗੀ ਵੀਬਾ।
ਜੀ, ਵੀਬਾ ਬੜਾ ਬ੍ਰਾਂਡ, ਮਤਲਬ ਚੰਗਾ ਬ੍ਰਾਂਡ ਹੈ, ਬਹੁਤ ਵਧੀਆ ਕੁਆਲਿਟੀ ਦਾ।
ਵੀਬਾ, ਹਾਂ, ਆਪਾਂ ਵੀਬਾ ਤੋਂ ਬਿਨਾਂ ਕੋਈ ਵੀ ਚੀਜ਼ ਯੂਜ਼ ਨਹੀਂ ਕਰਦੇ। ਓਨਲੀ ਆਪਾਂ ਵੀਬਾ, ਕੋਈ ਵੀ ਚੀਜ਼ ਆਪਣੇ ਕੋਲ ਥੱਲੇ ਤੋਂ ਲੈ ਕੇ ਉੱਤੇ ਤੱਕ, ਉੱਤੋਂ ਤੋਂ ਲੈ ਕੇ ਆਪਣੇ ਕੋਲ ਥੱਲੇ ਤੱਕ ਵੀਬਾ ਦੀ ਆ ਵੀ ਹਰੇਕ ਚੀਜ਼ ਆਪਣੇ ਕੋਲ ਵੀਬਾ ਦੀ।
ਜੀ ਜੀ, ਵੀਬਾ ਦੀ ਸੌ।
ਆਪਣੇ ਕੋਲ ਕੈਚਅਪ ਆ ਜਿਹੜੇ, ਉਹ ਵੀ ਵੀਬਾ ਦੇ ਮਿਲਣਗੇ ਤੁਹਾਨੂੰ।
ਜੀ ਜੀ
ਤੇ ਹੋਰ ਇੱਦਾਂ ਦੀ ਕੋਈ ਵੀ ਆਈਟਮ ਆਪਣੇ ਕੋਲ ਨਹੀਂ ਹੈਗੀ ਜਿਹੜੀ।
ਜੀ
ਹਾਂਜੀ, ਪਨੀਰ ਵੀ ਆਪਾਂ ਬੈਸਟ ਕੰਪਨੀ ਦਾ ਯੂਜ਼ ਕਰਦੇ ਹਾਂ। ਕਈ ਲੋਕੀ ਹੁੰਦੇ ਆ ਕਿ ਪਨੀਰ ਆ ਉਹ ਦੂਸਰਾ ਯੂਜ਼ ਕਰਦੇ ਆ ਆਪਣਾ ਸੋਇਆਬੀਨ ਵਾਲਾ, ਤਾਂ ਆਪਣੇ ਆਪਾਂ ਬੈਸਟ ਯੂਜ਼ ਕਰਦੇ ਆ ਜਿਹੜਾ ਬਜ਼ਾਰੀ, ਮਤਲਬ ਕਿ ਤਿੰਨ ਸੌ ਰੁਪਏ ਕਿਲੋ ਵਾਲਾ ਹੁੰਦਾ ਨਾ ਜਿਹੜਾ, ਉਹ ਵਾਲਾ ਯੂਜ਼ ਕਰੀਦਾ ਆਪਾਂ, ਵਧੀਆ ਕੁਆਲਿਟੀ, ਵਧੀਆ ਵਧੀਆ।
ਜੀ। ਤੁਸੀਂ ਕਿਹੜਾ ਪਨੀਰ ਯੂਜ਼ ਕਰਦੇ ਹੋ? ਜੀ, ਵਧੀਆ ਪਨੀਰ ਜਿਹਨੂੰ ਵਧੀਆ ਕੁਆਲਿਟੀ।
ਦੁੱਧ ਜੇ ਗੱਲ ਕਰੀਏ ਆਪਾਂ ਤਾਂ ਦੁੱਧ ਮੈਂ ਤਾਂ ਘਰ ਦਾ ਯੂਜ਼ ਕਰਦਾ।
ਜੀ
ਦਹੀਂ ਦੀ ਗੱਲ ਕਰੀਏ ਤਾਂ ਉਹ ਵੀ ਮੈਂ ਤਾਂ ਘਰ ਦਾ ਯੂਜ਼ ਕਰਦਾ।
ਜੀ।
ਬਾਕੀ ਪਨੀਰ ਦੀ ਗੱਲ ਕਰੀਏ ਤਾਂ ਥੋੜ੍ਹੇ ਟਾਈਮ ਤੱਕ ਮੈਂ ਆਪਦਾ ਯੂਜ਼ ਕਰਿਆ ਕਰੂੰਗਾ, ਘਰ ਦਾ ਹੀ ਬਣਾ ਕੇ।
ਠੀਕ ਹੈ ਜੀ,
ਬਾਕੀ ਇੱਕ ਵਾਰੀ ਕੰਮ ਸਟਾਰਟਿੰਗ ਕਰਕੇ ਥੋੜ੍ਹਾ ਜਿਹਾ ਆਪਾਂ ਵੀ।
ਬੋਲਦੇ ਜਾਓ।
ਇਹ ਆਪਣੀ ਉੱਤੇ ਪੈ ਗਈ ਚੀਜ਼ ਬਲੈਂਡ।
ਹਾਂਜੀ, ਇਹ ਚੀਜ਼।
ਚੀਜ਼ ਬਲੈਂਡ ਪਹਿਲਾਂ ਆਪਾਂ ਪਾਈ ਮੋਜ਼ਰੇਲਾ ਚੀਜ਼, ਹੁਣ ਆਪਾਂ ਉੱਤੇ ਪਾਤੀ ਚੀਜ਼ ਬਲੈਂਡ।
ਜੀ ਜੀ ਜੀ,
ਤੇ ਇਹ ਵੀ ਕੁਛ ਲੋਕ ਘੱਟ ਪਸੰਦ ਕਰਦੇ ਆ, ਕੁਛ ਲੋਕ ਵੱਧ ਪਸੰਦ ਕਰਦੇ ਆ, ਸਭ ਦਾ ਆਪਦਾ ਆਪਦਾ ਟੇਸਟ ਹੁੰਦਾ।
ਠੀਕ ਹੈ ਜੀ। ਲਓ ਜੀ, ਸਾਰੀਆਂ ਜਿਹੜੀਆਂ ਚੀਜ਼ਾਂ ਪਾ ਰਹੇ ਹੋ ਪੂਰੀਆਂ ਭਰ ਭਰ ਕੇ ਪਾ ਰਹੇ ਹੋ, ਪੂਰਾ ਨਜ਼ਾਰਾ ਆਉਣ ਵਾਲਾ ਹੈ ਪੀਜ਼ਾ ਖਾਣ ਤੇ, ਬਹੁਤ ਵਧੀਆ। ਇਹ ਹੁਣ ਕੀ ਆਏਗਾ ਇਹਦੇ ਤੇ?
ਹਾਂਜੀ ਹਾਂਜੀ, ਇਹਦੇ ਉੱਤੇ ਆਉਣਗੇ ਓਨੀਅਨ ਜੀ,
ਇੱਥੇ ਆ ਗਿਆ ਜੀ ਪਿਆਜ਼, ਓਨੀਅਨ।
ਪਿਆਜ਼, ਓਨੀਅਨ।
ਜੀ
ਬਾਕੀ ਆਪਣੇ ਕੋਲ ਹਰੇਕ ਪ੍ਰਕਾਰ ਦਾ ਪੀਜ਼ਾ, ਆਪਾਂ ਇਸ ਕਰਕੇ ਇੰਨਾ ਮੈਨਿਊ ਵੱਡਾ ਰੱਖਿਆ ਵੀ ਕਈ ਲੋਕ ਕੀ ਆ ਵੀ ਪਿਆਜ਼ ਨੂੰ ਅਲਰਜੀ ਹੁੰਦੀ ਆ, ਕਈ ਲੋਕਾਂ ਨੂੰ ਕਿਸੇ ਹੋਰ ਚੀਜ਼ ਤੋਂ ਵੀ ਸੌ ਅਗਲੇ ਨੂੰ ਅਲਰਜੀ ਹੁੰਦੀ, ਕਈ ਪਿਆਜ਼ ਨਹੀਂ ਖਾਂਦੇ, ਕਈ ਸ਼ਿਮਲਾ ਮਿਰਚ ਨਹੀਂ ਖਾਂਦੇ, ਕਈ ਟਮਾਟਰ ਨਹੀਂ ਖਾਂਦੇ।
ਜੀ। ਜੀ।
ਤਾਂ ਉਸ ਕਰਕੇ ਵੀ ਜੋ ਪੀਜ਼ੇ ਆ ਉਹ ਆਪਾਂ ਹਰੇਕ ਪ੍ਰਕਾਰ ਦਾ ਰੱਖਿਆ ਹੋਇਆ।
ਇਹ ਆ ਗਈ ਜੀ ਸ਼ਿਮਲਾ ਮਿਰਚ।
ਕੈਪਸੀਕਮ ਆ ਗਿਆ ਆਪਣੇ, ਸ਼ਿਮਲਾ ਮਿਰਚ ਨੂੰ ਆਪਾਂ ਕਹਿ ਦਿੰਦੇ ਹਾਂ।
ਜੀ, ਕੈਪਸਿਕਮ, ਸ਼ਿਮਲਾ ਮਿਰਚ, ਇਹਦੀ ਟੌਪਿੰਗ ਆ ਗਈ
ਤੇ ਬਾਕੀ ਜੇ ਕੋਈ ਅਗਲਾ ਨਾ ਵੀ ਖਾਣਾ ਚਾਹਵੇ ਤੇ ਆਪਾਂ ਉਹ ਆਪਣੀ ਮਰਜ਼ੀ ਨਾਲ ਵੀ ਟੋਪਿੰਗ ਪਵਾ ਸਕਦਾ, ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਗਾ ਵੀ ਉਹ ਆਪਣੇ ਕੋਲੋਂ ਹੀ ਪਵਾਏ।
ਜੀ। ਜੀ। ਵੀ ਕਹਿਣ ਤੋਂ ਮਤਲਬ ਇਹ ਨਹੀਂ ਵੀ ਬਣਿਆ ਬਣਾਇਆ, ਜੋ ਉਹ ਚੀਜ਼ ਪਸੰਦ ਕਰਦਾ ਉਹ ਤੁਸੀਂ ਦਿਓਗੇ, ਮਤਲਬ ਕਸਟਮਰ ਦੀ ਜਿਹੜੀ ਇੱਛਾ ਅਨੁਸਾਰ ਇੱਥੇ ਚੀਜ਼ ਮਿਲੂਗੀ,
ਉਹ ਜੇ ਨਾ ਹਾਂ ਉਹਦੀ ਡਿਮਾਂਡ ਦੇ ਹਿਸਾਬ 'ਤੇ ਆ, ਉਹਦੇ ਟੇਸਟ ਦੇ ਹਿਸਾਬ 'ਤੇ ਵੀ ਉਹਨੇ ਕਿਹੋ ਜਿਹਾ ਪੀਜ਼ਾ ਖਾਣਾ, ਮਤਲਬ ਕਿ
ਕੀ ਖਾਣਾ ਪਸੰਦ ਕਰਦਾ।
ਇਸ ਉੱਤੇ ਆਪਾਂ ਇਹਦੇ 'ਤੇ ਪਾਵਾਂਗੇ ਕੋਰਨ। ਕੋਰਨ ਵੀ ਆਪਾਂ ਕ੍ਰਿਸ਼ਨਾ ਕੰਪਨੀ ਦੇ ਯੂਜ਼ ਕਰੀਦੇ ਆ।
ਇੱਥੇ ਆ ਗਈ ਜੀ ਸਵੀਟ ਕੋਰਨ, ਮਤਲਬ ਚੰਗੀ ਕੁਆਲਿਟੀ।
ਚੰਗੀ ਕੁਆਲਿਟੀ, ਚੰਗਾ ਦਵਾਂਗੇ ਤਾਂ ਹੀ ਕਸਟਮਰ ਆਊਗਾ ਜੀ।
ਜੀ ਜੀ ਜੀ।
ਤੇ
ਇਹ ਆ ਗਈ ਜੀ ਸਵੀਟ ਕੋਰਨ, ਉਹ ਵੀ ਕਾਫੀ ਮਾਤਰਾ ਵਿੱਚ ਪਾ ਰਹੇ ਹੋ ਤੁਸੀਂ।
ਮਾਤਰਾ ਕਦੋਂ ਵੀ ਕੋਈ ਵੀ ਆ ਜਾਏ ਤਾਂ ਇਸੇ ਹਾਲਤ 'ਚ ਮਿਲੂਗੀ ਤੁਹਾਨੂੰ।
ਜੀ
ਇੱਦਾਂ ਨਹੀਂ ਵੀ ਆਪਾਂ ਕੋਈ ਆਊਗਾ ਤਾਂ ਉਦੋਂ ਆਪਾਂ ਘੱਟ ਪਾਵਾਂਗੇ ਜਾਂ ਵੀਡੀਓ 'ਚ ਆਪਾਂ ਜ਼ਿਆਦਾ ਪਾਵਾਂਗੇ, ਉਹ ਚੀਜ਼ ਆਪਣੇ ਕੋਲ ਹੈ ਨਹੀਂ।
ਜੀ ਜੀ ਜੀ। ਮਤਲਬ ਜੋ ਤੁਸੀਂ ਵੀਡੀਓ 'ਚ ਪਾ ਰਹੇ ਹੋ ਉਹੀ ਮੰਨ ਲਓ ਹੋਰ ਕਸਟਮਰ ਆਏਗਾ ਤਾਂ ਉਹਨੂੰ ਵੀ ਇੱਦਾਂ ਹੀ ਦੇ ਰਹੇ ਹੋ, ਸੇਮ ਚੀਜ਼ ਮਿਲੇਗੀ
ਉਹੀ ਉਹੀ ਚੀਜ਼ ਸੇਮ ਚੀਜ਼ ਮਿਲੇਗੀ ਆਪ। ਤਾਂ ਇਹਦੇ ਉੱਤੇ ਆਪਾਂ ਪਾਵਾਂਗੇ ਰੈੱਡ ਪੈਪਰਿਕਾ, ਵੈਸੇ ਮਿਕਸ ਵੈਜ Red paprika.
ਜੀ। ਇਹ ਕੀ ਹੋ ਗਿਆ ਜੀ? Okay sir.
ਇਹ ਵੀ ਬਹੁਤ ਤਿੱਖੀਆਂ ਹੁੰਦੀਆਂ, ਇਹ ਵੀ ਕੋਈ ਆਪਣੇ ਸਵਾਦ ਅਨੁਸਾਰ ਕੋਈ ਪਾਉਂਦਾ।
ਅੱਛਾ, ਯਾਨੀ ਕਿ ਬੜੀ ਸਪਾਈਸੀ ਹੁੰਦੀ।
ਇਹ ਬਹੁਤ ਸਪਾਈਸੀ, ਜਿਹੜਾ ਬਾਹਲਾ ਸਪਾਈਸੀ ਖਾਣੇ ਪਸੰਦ ਕਰਦੇ ਨੇ ਤਾਂ ਉਹਨਾਂ ਵਾਸਤੇ ਇਹ ਹੁੰਦੀਆਂ ਜੀ ਸਪਾਈਸੀ।
ਜੀ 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 ਠੀਕ।
ਹੁਣ ਆਪਾਂ ਚਲਾਵਾਂਗੇ ਪਨੀਰ।
ਲੋ ਜੀ, ਹੁਣ ਆਏਗਾ ਇਹਦੇ ਤੇ ਪਨੀਰ।
ਪਨੀਰ ਪਨੀਰ ਦੀ ਕਰ ਦੇਣੀ ਬਾਰਿਸ਼।
ਠੀਕ ਹੈ ਜੀ। ਇਹ ਮਤਲਬ ਸਹੀ ਪਨੀਰ ਹੈ, ਸੋਇਆਬੀਨ ਨਹੀਂ ਹੈ।
ਹਾਂ ਹਾਂ, ਸੋਇਆਬੀਨ ਨਹੀਂ ਹੈ ਜੀ। ਆ ਕੇ ਕੋਈ ਵੀ ਖਾ ਕੇ ਚੈੱਕ ਕਰ ਸਕਦਾ ਕਦੋਂ ਵੀ।
ਜੀ ਜੀ।
ਅਗਲੇ ਨਾ ਟੇਸਟ ਆਵੇ ਤਾਂ ਅਗਲਾ ਪੈਸੇ ਨਾ ਦੇਵੇ, ਕੋਈ ਚੱਕਰ ਨਹੀਂ, ਆਪਾਂ ਨੂੰ ਹੋਰ ਆਰਡਰ ਲਾ ਦਾਂਗੇ।
ਹਾਂਜੀ ਹਾਂਜੀ।
ਜੇ ਉਹਨੇ ਪੈਸੇ ਰਿਟਰਨ ਕਰਨੇ ਆ ਤਾਂ ਉਹ ਆਪਦੀ ਉਹਦੀ ਖੁਸ਼ੀ ਹੈ।
ਜੀ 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 ਜੀ
ਕਾਫੀ ਕਸਟਮਰ ਆਉਂਦੇ ਵੀ ਆ, ਖਾ ਕੇ ਵੀ ਜਾਂਦੇ ਆ।
ਜੀ ਜੀ।
ਬਾਕੀ ਜੇ ਗਲਤ ਚੀਜ਼ ਦੇਵਾਂਗੇ ਤੇ ਫਿਰ ਕਸਟਮਰ ਆਉਂਦਾ ਹੀ ਨਹੀਂ, ਤਾਂ ਹੈ ਹੀ ਫਿਰ।
ਹਾਂਜੀ, ਫਿਰ ਨਹੀਂ। ਵੇਖੋ ਜੀ, ਕਾਫੀ ਹਰਾ ਭਰਾ ਕਰਤਾ ਤੁਸੀਂ ਪੀਜ਼ਾ, ਕਾਫੀ ਹਰਾ ਭਰਾ ਕਰਤਾ ਪੀਜ਼ਾ ਤੁਸੀਂ।
ਹਾਂਜੀ, ਪਰ ਵੀ ਜਿੰਨੇ ਅਗਲੇ ਨੇ ਪੈਸੇ ਲਾਏ ਫਿਰ ਅਗਲੇ ਨੂੰ ਉਨੀ ਚੀਜ਼ ਤਾਂ ਦਾਂਗੇ ਹੀ ਆਪਾਂ।
ਜੀ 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 ਜੀ। ਇਹ ਜਿਹੜਾ ਪੀਜ਼ਾ ਬਣਾ ਰਹੇ ਹੋ ਉਹ ਕਿੰਨੀ ਕੋਸਟ ਦਾ ਹੈ?
ਇਹ ਢਾਈ ਸੌ ਰੁਪਏ ਦਾ।
ਇਹ ਢਾਈ ਸੌ ਰੁਪਏ ਦਾ।
ਹਾਂਜੀ,
ਬਾਜ਼ਾਰਾਂ ਨਾਲੋਂ ਥੋੜ੍ਹੇ ਜਿਹੇ ਰੇਟ ਘੱਟ ਨੇ ਤੁਹਾਡੇ, ਕੀ ਕਾਰਨ ਕੀ ਹੈ?
ਵੈਸੇ ਹੀ ਆਪਣਾ ਇੱਕ ਨਿਆਂ ਖੁੱਲ੍ਹਣ ਕਰਕੇ ਆਪਾਂ ਬਾਜ਼ਾਰ 'ਚ ਜਿਹੜੀ ਚੀਜ਼ ਡੇਢ ਸੌ ਰੁਪਏ ਦੀ ਆ, ਉਹ ਆਪਾਂ ਸੱਤਰ ਰੁਪਏ ਦੀ ਰੱਖੀ ਹੈ।
ਜੀ।
ਤੁਸੀਂ ਇੱਕ ਵਾਰ ਬਾਜ਼ਾਰ ਦਾ ਰੇਟ ਚੈੱਕ ਕਰਕੇ।
ਹਾਂਜੀ, ਕਾਫੀ ਕਾਫੀ ਕੋਸਟਲੀ ਹੁੰਦਾ ਨਾ ਇਹ ਇਹ ਜਿਹੜਾ ਇਹ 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 ਪੀਜ਼ਾ ਲਗਭਗ ਸਾਢੇ ਪੰਜ ਸੌ ਦੇ ਨੇੜੇ ਮਿਲਦਾ ਹੈ ਜੀ।
ਫਿਰ ਇੱਥੇ ਆਪਣੇ ਕੋਲ ਆ। ਹਾਂ, ਇਹ ਹੈਗਾ ਜੀ, ਬਾਜ਼ਾਰ ਦੇ ਵਿੱਚ ਤਾਂ ਹੈਗਾ ਇੰਨਾ ਕੁ, ਬਾਕੀ ਆਪਣੇ ਕੋਲ ਇਹਦੀ ਕੋਸਟ ਢਾਈ ਸੌ ਰੁਪਏ।
ਜੀ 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 ਹੁਣ ਆਪਾਂ ਇਹਨੂੰ ਇਹਦਾ ਇਹਦੀ ਟੌਪਿੰਗ ਕੰਪਲੀਟ ਹੈ ਜੀ?
ਨਹੀਂ, ਇਹਦੀ ਹੈ ਇੱਕ ਦੋ ਟੋਪਿੰਗ ਰਹਿੰਦੀ ਹੈ।
ਠੀਕ।
ਹੁਣ ਜਾਣਾ ਪਰ ਚੀਜ਼, ਮੋਜ਼ਰੇਲਾ ਚੀਜ਼।
ਇਹ ਜੀ, ਇਹ ਇਹ ਦੁਬਾਰਾ ਫਿਰ ਪਏਗੀ ਸਰ?
ਹਾਂ, ਇਹ ਦੁਬਾਰਾ ਫਿਰ ਪੈਂਦੀ ਆ। ਇਹਦੇ ਬਿਨਾ ਪੀਜ਼ੇ ਖਾਣ ਦਾ ਸਵਾਦ ਨਹੀਂ ਹੁੰਦਾ।
ਹਾਂਜੀ
ਉਹ ਤਾਰ ਜੀ ਨਹੀਂ ਬਣਦੀ ਹੁੰਦੀ ਅੱਜ ਕੱਲ੍ਹ ਲੋਕੀ, ਤੇ ਉਹ ਤਾਰ ਇਹਦੇ ਨਾਲ ਹੀ ਬਣਦੀ, ਉਹ ਹੀ ਚੀਜ਼ ਆ।
ਹਾਂਜੀ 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 ਉਹ ਉਹ ਇਹ ਚੀਜ਼ ਹੈ ਜੀ।
ਤਾਂ ਇਹ ਵੈਸੇ ਤਾਂ ਨੋਰਮਲ ਪੈਂਦੀ ਹੈਗੀ ਪੀਜ਼ੇ ਜਿੰਨੀ, ਕੋਈ ਐਕਸਟਰਾ ਚੀਜ਼ ਪਾਉਣਾ ਚਾਹਵੇ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ, ਤਾਂ ਉਹਦੇ ਨਾਲ ਪੈਸੇ ਵੀ ਐਡ ਹੋ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਵੀ ਕਹਿਣ ਤੋਂ
ਵੀ ਐਕਸਟਰਾ ਚੀਜ਼, ਕਈ ਲੋਕਾਂ ਨੂੰ ਜ਼ਿਆਦਾ ਤਾਰ ਜੀ ਪਸੰਦ ਹੁੰਦੀ ਆ।
ਹਾਂਜੀ ਹਾਂਜੀ ਵੀ ਜ਼ਿਆਦਾ ਚੀਜ਼ ਜੀ ਪਸੰਦ ਕਰਦੇ ਆ
ਹਾਂ, ਜ਼ਿਆਦਾ ਤਾਰ ਜੀ, ਉਹ ਕਹਿੰਦੇ ਵੀ ਤਾਰ ਤਾਰ ਹੀ ਹੋਵੇ।
ਜੀ।
ਤੇ ਲਓ ਜੀ, ਹੁਣ ਆਪਣਾ ਪੀਜ਼ਾ ਹੋ ਗਿਆ ਰੈਡੀ।
ਹਾਂਜੀ, ਪੂਰੀ ਭਰ ਭਰ ਕੇ ਚੀਜ਼ ਪਾਤੀ।
ਭਰ ਭਰ ਕੇ ਜਦੋਂ ਵੀ ਕੋਈ ਕਸਟਮਰ ਆਵੇ, ਇੰਨੀ ਹੀ ਉਹਨੂੰ ਮਿਲੂਗੀ, ਐ ਨਹੀਂ ਵੀ ਵੱਧ ਕੋਈ ਘੱਟ।
ਹਾਂਜੀ ਹਾਂਜੀ ਵੀ ਇਹ ਨਹੀਂ ਵੀ ਮੰਨ ਲਓ ਤੁਸੀਂ ਵੀਡੀਓ ਬਣ ਰਹੀ ਹੈ ਤਾਂ ਤੁਸੀਂ।
ਨਾ ਨਾ, ਆਪਣਾ ਕੋਲੋਂ ਵੀਰੇ ਕੰਮ ਹੀ ਹੈ ਨਹੀਂ।
ਲਓ ਜੀ, ਇਹ ਤੁਹਾਡਾ ਲੱਗ ਗਿਆ ਪੀਜ਼ਾ। ਠੀਕ ਹੈ ਜੀ।
ਇਹਦੇ 'ਚ ਲੱਗਣ ਤੋਂ ਬਾਅਦ ਵੀ ਆਪਣਾ ਟਾਈਮਰ ਹੁੰਦਾ, ਆਪਾਂ ਇਹ ਟਾਈਮਰ ਸੈੱਟ ਕਰ ਸਕਦੇ ਆ ਕਿੰਨੇ ਟਾਈਮ 'ਤੇ ਆਪਾਂ ਇਹਨੂੰ ਪਕਾਉਣਾ।
ਹਾਂਜੀ ਹਾਂਜੀ ਜੀ ਹਾਂਜੀ ਇਹ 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 ਹੁਣ ਕਿੰਨੇ ਕਿੰਨੇ ਮਿੰਟਾਂ 'ਚ ਤਿਆਰ ਹੋ ਜਾਏਗਾ?
ਸਹੀ ਸਹੀ ਪੀਜ਼ਾ ਪਕਾਉਣਾ ਤਾਂ ਕਮ ਸੇ ਕਮ ਲਗਭਗ ਦਸ ਪੰਦਰਾਂ ਦਸ ਕੁ ਮਿੰਟ ਲੱਗ ਜਾਂਦੇ, ਕਿਉਂਕਿ ਪੰਜ ਸੱਤ ਮਿੰਟ ਤਾਂ ਟੋਪਿੰਗ 'ਤੇ ਲੈ ਜਾਂਦਾ ਅਤੇ ਦਸ ਕੁ ਮਿੰਟ ਮੰਨ ਕੇ ਚਲੋ ਵੀ ਤੁਸੀਂ ਮਸ਼ੀਨ ਦੇ ਅੰਦਰ ਇਹ ਸਹੀ ਪੱਕ ਜਾਂਦਾ।
ਜੀ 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 ਠੀਕ ਹੈ ਜੀ। ਜੀ।
ਹਾਂਜੀ, ਤਰੀਕੇ ਨਾਲ ਪੱਕ ਜੇ ਤੇ ਬਸ
ਲੋ ਭਾਈ ਸਾਹਿਬ, ਇਹ ਹੈ ਪੀਜ਼ਾ ਆਪਣਾ ਤਿਆਰ ਆ ਰਿਹਾ ਜੀ।
ਬਾਹਰ ਆ ਜੇ, ਫਿਰ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਆਪਣਾ ਪੀਜ਼ਾ ਹੋ ਗਿਆ ਤਿਆਰ। ਲੈ ਕੀ ਬਾਤ ਹੈ ਜੀ, ਸਮੈਲ ਬਹੁਤ ਵਧੀਆ ਆ ਰਹੀ ਹੈ।
ਜ਼ਰੂਰ ਜ਼ਰੂਰ।
ਹਾਂਜੀ, ਇਹ ਆ ਗਿਆ ਬਟਰ
ਬਟਰ
ਜੀ, ਬਟਰ ਦੀ ਟੌਪਿੰਗ ਆ ਰਹੀ।
ਉਹ ਇਹਦੇ ਨਾਲ ਕੀ ਹੁੰਦਾ, ਜਦੋਂ ਸਾਈਡਾਂ ਹੁੰਦੀਆਂ ਉਹ ਸੌਫਟ ਹੋ ਜਾਂਦੀਆਂ, ਤਾਂ ਫਿਰ ਲੋਕ ਸਾਈਡਾਂ ਵੀ ਖਾ ਲੈਂਦੇ ਆ, ਤਾਂ ਕਰਕੇ ਫਿਰ ਜੀ
ਹਾਂਜੀ ਜੀ। ਵਾਹ ਭਾਈ ਸਾਹਿਬ, ਇਹ ਹੋ ਰਹੀ ਹੈ ਜੀ ਕਟਿੰਗ। ਮੰਨ ਲਓ ਕਿੰਨੇ ਪੀਸ ਚਾਹੁੰਦੇ ਆਪਾਂ, ਉਸ ਹਿਸਾਬ ਨਾਲ ਕਟਿੰਗ ਹੋ ਜਾਂਦੀ ਜੀ।
ਜਿੰਨੇ ਕਹੋਗੇ ਉਹਨੇ
ਸਮੈਲ ਭਾਈ ਸਾਹਿਬ ਬਹੁਤ ਵਧੀਆ ਆ ਰਹੀ ਹੈ।
ਚੈੱਕ ਕਰੋ ਜੀ।
ਲਓ ਜੀ, ਹੁਣ ਆਪਾਂ ਖਾ ਕੇ ਟੇਸਟ ਕਰਾਂਗੇ ਜੀ।
ਜ਼ਰੂਰ ਜੀ ਜ਼ਰੂਰ।
ਲਓ ਜੀ, ਬਹੁਤ ਵਧੀਆ ਸਮੈਲ ਆ ਰਹੀ ਹੈ ਤੇ ਆਪਾਂ ਚੈੱਕ ਕਰਦੇ ਹਾਂ। ਚੀਜ਼ ਵੇਖੋ ਭਰ ਭਰ ਕੇ ਸਾਰਾ ਐ ਰੰਗੀਨ ਪੀਜ਼ਾ ਜਿਹਨੂੰ ਕਹਿੰਦੇ, ਰੰਗਦਾਰ ਪੂਰਾ ਟਾਈਮ ਤਿਆਰ ਹੈ। ਚੈੱਕ ਕਰਦੇ ਹਾਂ ਆਪਾਂ। ਲਓ ਜੀ, ਲਓ ਜੀ, ਵਾਹ ਵਾਹ ਜੀ, ਕੀ ਬਾਤ ਹੈ! ਬਹੁਤ ਵਧੀਆ ਪੀਜ਼ਾ ਜਿਹੜਾ ਨਾ, ਇਹਦਾ ਜਿਹੜਾ ਟੇਸਟ ਹੈ ਨਾ, ਇੰਨਾ ਸਮਾਨ ਭਰ ਭਰ ਕੇ ਪਾਇਆ ਹੋਇਆ, ਐਡਾ ਵਧੀਆ ਟੇਸਟ ਜ਼ਿੰਦਗੀ ਵਿੱਚ ਨਹੀਂ ਦੇਖਿਆ ਮੈਂ। ਬਹੁਤ ਪੀਜ਼ੇ ਖਾਧੇ, ਇਹੋ ਜਿਹਾ ਪੀਜ਼ਾ ਤੁਸੀਂ ਇੱਕ ਵਾਰ ਇੱਥੇ ਪਹੁੰਚੋਗੇ ਨਾ, ਇੱਥੇ ਖਾਓਗੇ ਨਾ ਤੇ ਕੀ ਬਾਤ ਹੈ। ਹੁਣ ਅਸੀਂ ਇੱਕ ਰਿਵਿਊ ਲੈਂਦੇ ਹਾਂ, ਅਸੀਂ ਪੀਜ਼ਾ ਖਾਂਦੇ ਹਾਂ, ਤੁਹਾਨੂੰ ਬਾਅਦ ਚ ਫਿਰ ਗੱਲਬਾਤ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਾਜਨ ਵਰਮਾ ਜੀ।
ਕਦੋਂ ਤੋਂ ਆ ਰਹੇ ਹੋ ਇਸ ਪੀਜ਼ੇ 'ਚ?
ਅਸੀਂ ਤਾਂ ਇਹਨਾਂ ਨਾਲ ਜੁੜੇ ਹਾਂ ਜੀ, ਬਹੁਤ ਦਿਨਾਂ ਤੋਂ ਜੁੜੇ ਜਦੋਂ ਇਹਨਾਂ ਨੇ ਓਪਨ ਕਰਿਆ ਜੀ। ਬਹੁਤ ਵਧੀਆ ਵਿਊ ਹੈ ਜੀ ਇਹਨਾਂ ਦਾ, ਖਾਣ ਦਾ ਵੀ ਬਹੁਤ ਵਧੀਆ ਸਿਸਟਮ ਹੈ ਜੀ। ਨਾਲੇ ਬੱਚਿਆਂ ਨੂੰ ਬਹੁਤ ਚੀਜ਼ਾਂ ਮਿਲਣ ਨੂੰ ਇੱਥੋਂ, ਬਹੁਤ ਖਾਣ ਪੀਣ ਨੂੰ ਵਧੀਆ ਲੱਗ ਰਿਹਾ ਜੀ।
ਇਹ ਆਮ ਹੁੰਦਾ ਹੈ ਕਿ ਇਹ ਜਿਹੜਾ ਪੀਜ਼ਾ ਹੈ ਬੜੇ ਮਹਿੰਗੇ ਰੇਟਾਂ ਤੇ ਮਿਲਦਾ ਹੈ, ਕਾਫੀ ਸਸਤੇ ਵੀ ਭਾਅ ਨੇ।
ਹੂੰ ਨਹੀਂ, ਰੇਟ ਬਹੁਤ ਜੈਨੂਅਨ ਹੈ ਜੀ ਇਹਨਾਂ ਦਾ, ਨਾਲੇ ਖਾਣ ਦੀ ਕੁਆਲਿਟੀ ਬਹੁਤ ਵਧੀਆ ਜੀ।
ਕੀ ਲੱਗਦਾ ਹੈ ਵੀ ਬਾਜ਼ਾਰ ਨੂੰ
ਬਾਜ਼ਾਰ ਨਾਲੋਂ ਤਾਂ ਮੈਂ ਕਹਿੰਦਾ ਜੀ ਬਹੁਤ ਵਧੀਆ ਕੁਆਲਿਟੀ ਦੇ ਰਹੇ ਨੇ ਜੀ।
ਤੇ ਜਿਹੜੀ ਇੰਨੀ ਵਧੀਆ ਕੁਆਲਿਟੀ ਮੇਰੇ ਖਿਆਲ ਤਾਂ ਕਿਤੇ ਨਹੀਂ ਮਿਲਦੀ।
ਨਹੀਂ ਜੀ ਨਹੀਂ, ਕਿੱਥੇ ਨਹੀਂ ਮਿਲਣੀ।
ਐਗਰੀ ਹੋ?
ਹਾਂਜੀ ਹਾਂਜੀ, ਬਹੁਤ।
ਕਦੋਂ ਤੋਂ ਆ ਰਹੇ ਹੋ?
ਮੈਨੂੰ ਹੋ ਗਏ ਜੀ ਡੇਢ ਦੋ ਮਹੀਨੇ ਹੋ ਗਏ ਜੀ ਆ ਰਹੇ, ਲਗਾਤਾਰ ਤੋਂ ਆ ਰਹੇ ਜੀ।
ਠੀਕ ਹੈ ਜੀ। ਇਹ ਕਹਿਣ ਦਾ ਮਤਲਬ ਫੈਮਿਲੀ ਨਾਲ ਵੀ ਆਉਂਦੇ ਹੋ ਜਾਂ ਮੰਨ ਲਓ?
ਹਾਂਜੀ ਹਾਂਜੀ, ਫੈਮਿਲੀ ਨਾਲ ਵੀ ਆਉਂਦੇ ਹਾਂ, ਬੱਚੇ ਵੀ ਲੈ ਕੇ ਆਉਂਦੇ ਹਾਂ, ਨਾਲ ਪੈਕਿੰਗ ਕਰਕੇ ਲੈ ਕੇ ਜਾਈਦੀ ਹੈ ਜੀ। ਬਹੁਤ ਵਧੀਆ ਟੇਸਟ ਹੈ, ਨਾਲੇ ਵਧੀਆ ਖਾਣ ਨੂੰ ਵੀ ਬਹੁਤ ਵਧੀਆ ਜੀ।
ਜਿਹੜੇ ਵੀਡੀਓ ਵੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹਾਂਗੇ ਜੀ ਆਓ ਇੱਕ ਵਾਰ ਚੈੱਕ ਕਰੋ ਆ ਕੇ, ਸਾਰਾ ਖਾਓ ਪੀਓ ਵਾਲਾ ਟੇਸਟ ਚੈੱਕ ਕਰੋ, ਤੁਹਾਨੂੰ ਵਧੀਆ ਲੱਗੇਗਾ ਜੀ। ਨਾਲੇ ਬਾਜ਼ਾਰ ਨਾਲੋਂ ਬਹੁਤ ਵਧੀਆ, ਰੇਟ ਵੀ ਜਾਇਜ਼ ਨੇ, ਕੋਈ ਜ਼ਿਆਦਾ ਨਹੀਂ, ਕੋਈ ਨਾਲ ਮਸਾਲੇ ਵੀ ਨੋਰਮਲ ਹੈ, ਸਾਰਾ ਬੇਸ ਵਗੈਰਾ ਨਾਲ ਆਪਦਾ ਹੀ ਹੈ, ਸਾਰਾ ਮਟੀਰੀਅਲ ਆਪ ਹੀ ਤਿਆਰ ਕਰ ਰਹੇ ਜੀ।
ਠੀਕ ਹੈ ਜੀ, ਮਿਹਰਬਾਨੀ। ਪੀਜ਼ਾ ਖਾਧਾ, ਬੜਾ ਵਧੀਆ ਲੱਗਿਆ, ਬਹੁਤ ਸਵਾਦਿਸ਼ਟ ਹੈ, ਟੇਸਟ ਬੜਾ ਵਧੀਆ ਸੀ। ਤੇ ਕਸਟਮਰ ਵੀ ਆਏ ਸੀ, ਉਹ ਵੀ ਕਹਿੰਦੇ ਨੇ ਕਿ ਬਹੁਤ ਵਧੀਆ ਟੇਸਟ ਹੈ। ਮੇਰੇ ਭਰਾ ਨੇ ਨਵਾਂ ਕੰਮ ਖੋਲ੍ਹਿਆ, ਗੁਰਸਿੱਖ ਪਰਿਵਾਰ ਨਾਲ ਰੱਖਦਾ ਹੈ। ਤੇ ਮੈਂ ਇਹੀ ਤੁਹਾਨੂੰ ਰਿਕੁਐਸਟ ਕਰਦਾ ਕਿ ਸਾਰੇ ਮੇਰੇ ਵੀਰ ਇਸ ਵੀਰ ਦੀ ਹੈਲਪ ਕਰੋ। ਵੱਡੇ ਵੱਡੇ ਰੈਸਟੋਰੈਂਟਾਂ ਤੇ ਜਾਂਦੇ ਹੋ, ਜਿਹੜੇ ਬੰਦੇ ਅਮੀਰ ਨੇ ਉਹਨਾਂ ਨੂੰ ਹੀ ਆਪਾਂ ਹੋਰ ਅਮੀਰ ਕਰ ਰਹੇ ਹਾਂ। ਆਪਦੇ ਦਮ ਤੇ ਆਪਦੇ ਪੈਸੇ ਲਾ ਕੇ ਮੇਰਾ ਵੀਰ ਕੰਮ ਇਹਨੇ ਖੋਲ੍ਹਿਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਵੀਰਾਂ ਦੀ ਵੀ ਜਿਹੜੀ ਸਪੋਰਟ ਕਰਿਆ ਕਰੋ, ਸਾਰੇ ਆ ਕੇ ਜ਼ਰੂਰ ਇਹਨਾਂ ਦਾ ਸਾਥ ਦਿਓ। ਮੈਂ ਫੂਡ ਵਲੌਗਰ ਤਾਂ ਨਹੀਂ ਗਾ, ਪਰ ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ ਕਿ ਇਹ ਜਿਹੜੀ ਵੀਡੀਓ ਨਾ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਇਸ ਗੁਰਸਿੱਖ ਭਰਾ ਦਾ ਫਾਇਦਾ ਹੋ ਸਕੇ। ਤੁਹਾਡਾ ਆਪਣਾ ਫਾਇਦਾ ਵੀ ਹੈ ਇਹਦੇ ਵਿੱਚ। ਕੀ ਫਾਇਦਾ ਹੈ? ਫਾਇਦਾ ਇਹ ਹੈ ਕਿ ਬਾਜ਼ਾਰ ਦੇ ਰੇਟਾਂ ਨਾਲੋਂ ਤੁਹਾਨੂੰ ਕਾਫੀ ਅੱਧੇ ਰੇਟਾਂ ਵਿੱਚ ਸਮਾਨ ਮਿਲ ਰਿਹਾ, ਬਹੁਤ ਵਧੀਆ ਕੁਆਲਿਟੀ ਮਿਲ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ ਭਰਾ ਦੀ ਹੈਲਪ ਵੀ ਕਰੋ। ਅਸੀਂ ਵੀ ਬਿਲਕੁਲ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹਾ ਜਿਹੜਾ ਟੇਸਟ ਹੈ ਕਿਤੇ ਨਹੀਂ ਮਿਲਦਾ, ਬਹੁਤ ਵਧੀਆ ਟੇਸਟ ਹੈ। ਅਹ ਬਾਈ ਦਾ ਜਿਹੜਾ ਅਹ ਤੁਹਾਨੂੰ ਐਡਰੈਸ ਦੱਸਣਗੇ, ਇਸ ਐਡਰੈਸ ਤੇ ਤੁਸੀਂ ਆਉਣਾ ਹੈ। ਹਾਂਜੀ, ਆਪਦਾ ਐਡਰੈਸ ਦੱਸੋ, ਕਿਵੇਂ ਆ ਸਕਦਾ ਤੁਹਾਡੇ ਕੋਲੇ?
ਆਪਣੇ ਕੋਲ ਕਿਸੇ ਨੇ ਆਉਣਾ ਹੋਵੇ ਜੀ, ਮਲੋਟ ਰੋਡ ਨੀਅਰ ਗੁਰਦੁਆਰਾ ਵਿਸ਼ਵਕਰਮਾ ਜੀ, fazilka ਸੋਨਾਲੀਕਾ ਏਜੰਸੀ ਦੇ ਜਮਾ ਸਾਹਮਣੇ ਆਪਣੇ।
ਜੀ, ਅਹ ਜੇ ਤੁਸੀਂ ਆ ਰਹੇ ਹੋ ਜੀ ਅਹ ਮਲੋਟ ਸਾਈਡ ਤੋਂ, ਮਲੋਟ ਸਾਈਡ ਤੋਂ ਸ਼ਹਿਰ ਤੋਂ ਵੜਦੇ ਵੜਨ ਤੋਂ ਪਹਿਲਾਂ ਗੁਰਦੁਆਰਾ ਸਾਹਮਣੇ ਆ, ਆਪੋਜ਼ਿਟ ਇਹ ਜਿਹੜਾ ਰੈਸਟੋਰੈਂਟ ਖੁੱਲਿਆ ਹੈ ਔਰ ਕਦੋਂ ਵੀ ਤੁਸੀਂ ਆ ਸਕਦੇ ਹੋ। ਆਪਣੀ ਟਾਈਮਿੰਗ ਦੱਸ ਦਿਓ ਸਰ।
ਟਾਈਮਿੰਗ ਆਪਣੀ ਜੀ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਆਪਾਂ ਇੱਥੇ ਹੀ ਰਹੀਦਾ।
ਠੀਕ ਹੈ ਜੀ।
ਹਾਂਜੀ।
ਸਵੇਰੇ ਅੱਠ ਵਜੇ ਤੋਂ, ਜਿਵੇਂ ਅਸੀਂ ਅੱਜ ਛਾਪਾ ਮਾਰਿਆ ਸੀ, ਅੱਠ ਵਜੇ ਤੋਂ ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਕਦੋਂ ਵੀ ਅਹ, ਕੋਈ ਵੀ ਚੀਜ਼ ਤੁਸੀਂ ਇਹਨਾਂ ਨੂੰ ਕਹੋ, ਇੱਥੇ ਅਵੇਲੇਬਲ ਹੈ।
ਬਾਰਾਂ ਵਜੇ ਤੱਕ ਜੀ। ਹਾਂਜੀ।
ਬਹੁਤ ਵੱਡਾ ਮੈਨਿਊ ਆ, ਬੜੀ ਵਧੀਆ ਚੀਜ਼ ਬਣਾਉਂਦੇ ਆ। ਕੁਆਲਿਟੀ ਫੇਰ ਤੋਂ ਮੈਂ ਕਹਿਣਾ ਅਸੀਂ ਚੈੱਕ ਕੀਤੀ ਹੋਈ ਆ। ਅਸੀਂ ਕਿਸੇ ਨੂੰ ਰੈਕਮੈਂਡ ਨਹੀਂ ਕੀ- ਕਰੀਦਾ ਜਿੰਨਾ ਚਿਰ ਅਸੀਂ ਖੁਦ ਚੈੱਕ ਨਾ ਕਰੀਏ। ਤਾਂ ਮੈਂ ਬੇਨਤੀ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਮੇਰੇ ਭਰਾ ਦੀ ਜਿਹੜੀ ਹੈ ਹੈਲਪ ਕਰੋ। ਹਾਂਜੀ, ਕੁਝ ਕਹਿਣਾ ਚਾਹੋਗੇ ਸਰ?
ਜ਼ਰੂਰ ਜੀ ਜ਼ਰੂਰ, ਇੱਕ ਵਾਰੀ ਆਪਣੇ ਦਾ ਪੰਜਾਬ ਟਾਊਨ ਕੈਫੇ ਤੇ ਇੱਕ ਵਾਰ ਤੁਸੀਂ ਵਿਜ਼ਿਟ ਕਰੋ, ਸਾਨੂੰ ਸੇਵਾ ਦਾ ਮੌਕਾ ਦਿਓ। ਤੁਹਾਨੂੰ ਚੀਜ਼ ਨਾ ਵਧੀਆ ਲੱਗੇ ਤਾਂ ਆਪਣੇ ਪੈਸੇ ਵਾਪਸ ਲਓ ਜਾਂ ਸਾਨੂੰ ਉਸੇ ਪੈਸੇ 'ਚ ਤੁਹਾਨੂੰ ਅਸੀਂ ਚੀਜ਼ ਤੁਸੀਂ ਕਹੋਗੇ ਤਾਂ ਰਿਟਰਨ ਲਵਾ ਕੇ ਦੇਵਾਂਗੇ ਅਸੀਂ ਤੁਹਾਨੂੰ।
ਹੁਣ ਇੱਕ ਚੀਜ਼ ਹੈ, ਅਹ ਬੜੇ ਫੂਡ ਬਲੌਗਰ ਕਰਦੇ ਆ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਮੈਂ ਤੁਹਾਨੂੰ ਇਹ ਕਹਿਣਾ ਵੀ ਜਿਹੜਾ ਵੀਡੀਓ ਸ਼ੇਅਰ ਕਰੇਗਾ ਉਹਦੇ ਵਾਸਤੇ ਕੋਈ ਆਫਰ ਦੇਣਾ ਚਾਹੋਗੇ?
ਹਾਂਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਨੂੰ ਦਿਖਾਊਗਾ, ਤਾਂ ਉਹਨੂੰ ਸਾਡੇ ਵੱਲੋਂ ਇੱਕ ਕੋਕ ਫ੍ਰੀ।
ਲਓ ਜੀ, ਕੋਈ ਵੀ ਚੀਜ਼ ਖਾਓ, ਵੀਡੀਓ ਸ਼ੇਅਰ ਕਰਕੇ ਆਓ, ਨਾਲ ਇੱਕ ਕੋਕ। ਬਾਈ ਜੀ, ਜਿੰਨੇ ਵੀ ਕਸਟਮਰ ਆਉਣਗੇ ਕੋਕ ਫ੍ਰੀ ਹੈ।
ਹਾਂਜੀ, ਜਿਹੜਾ ਕਸਟਮਰ ਆਊਗਾ ਉਹਦਾ ਆਰਡਰ ਵਧੀਆ ਹੋਊਗਾ, ਰਿਵਿਊ ਵਧੀਆ ਹੋਊਗਾ, ਉਹਨੂੰ ਆਪਣੇ ਵੱਲੋਂ ਕੋਕ ਦਿੱਤੀ ਜਾਊਗੀ। ਉਸ ਤੋਂ ਇਲਾਵਾ ਵੀ ਜੇ ਆਪਣੇ ਕੋਲ ਕਸਟਮਰ ਕੋਈ ਮਤਲਬ ਕਿ ਵੱਧ ਆਰਡਰ ਕਰਾਉਂਦਾ ਹੈ ਜਾਂ ਉਹਦਾ ਆਰਡਰ ਪੰਜ ਸੌ ਹਜ਼ਾਰ ਤੱਕ ਦਾ ਹੁੰਦਾ ਹੈ, ਤਾਂ ਉਹਨੂੰ ਸਾਡੇ ਵੱਲੋਂ ਡਿਸਕਾਊਂਟ ਐਂਡ ਸਾਡੇ ਵੱਲੋਂ ਆਫਰ ਦੇ ਤੌਰ ਤੇ ਕੋਕ ਵਗੈਰਾ ਜਾਂ ਜੋ ਵੀ ਸਾਡੀ ਉਸ ਦਿਨ ਦੀ ਸਕੀਮ ਹੋਊਗੀ, ਉਹ ਅਸੀਂ ਪ੍ਰੋਵਾਈਡ ਕਰਵਾਵਾਂਗੇ।
ਜੀ। ਜੀ। ਲਓ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਦਿੰਦਾ, ਜੇ ਕੋਈ ਹਜ਼ਾਰ ਰੁਪਏ ਤੋਂ ਵੱਧ ਆਫਰ ਹੁੰਦਾ ਹੈ, ਉਹਦਾ ਆਰਡਰ ਹੁੰਦਾ ਹੈ, ਤਾਂ ਉਹਨੂੰ ਵੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਊ।
ਆਰਡਰ ਹੁੰਦਾ ਹੁੰਦਾ ਹਾਂਜੀ, ਵੀਹ ਪਰਸੈਂਟ ਡਿਸਕਾਊਂਟ ਦਿੱਤਾ ਜੀ।
ਠੀਕ ਹੈ ਜੀ, ਔਰ ਉਹ ਫ੍ਰੀ।
ਹਾਂਜੀ, ਕੋਕ ਫ੍ਰੀ।
ਜੀ, ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਮੇਰੇ ਵੀਰ ਭਰਾ ਦਾ ਫਾਇਦਾ ਹੋ ਸਕੇ। ਔਰ ਜੇ ਤੁਸੀਂ ਅ, ਖਾਓਗੇ ਫਿਰ ਤੋਂ ਤੁਹਾਨੂੰ ਮੈਂ ਦੁਬਾਰਾ ਫੇਰ ਰਿਪੀਟ ਇਹ ਕਰ ਰਿਹਾ, ਬਹੁਤ ਵਧੀਆ ਟੇਸਟ ਹੈ ਬਾਈ ਦਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ।